ਮੈਂ ਇਦਾਂ ਹੀ ਤੁਹਾਡੀ ਗੱਲ ਪਹੁੰਚਾ ਸਕਦਾ, ਮੈਂ ਹੀ ਤੁਹਾਡਾ ਵੀਰ ਪਹੁੰਚਾ ਸਕਦਾ। ਜਿਹਨੂੰ ਵਜ਼ੀਰੀਆਂ ਦਾ ਲਾਲਚ ਜਾਂ ਟਿਕਟਾਂ ਦਾ ਲਾਲਚ ਹੈ, ਉਹ ਨਹੀਂ ਪਹੁੰਚਾ ਸਕਦਾ। ਜੇ ਮੈਂ ਇਲੈਕਸ਼ਨ ਹੀ ਜਿੱਤਣਾ ਹੋਵੇ, ਮੈਂ ਇਦਾਂ ਨਾ ਫਿਰਾਂ, ਫਿਰ ਬੜਾ ਕੁਝ ਕਰਾਂ।
ਬਿਲਕੁਲ। ਕਾਰਪੋਰੇਟ ਘਰਾਣਿਆਂ ਦਾ ਕਰਜ਼ਾ ਮਾਫ ਕੀਤਾ ਆ ਹਜ਼ਾਰਾਂ ਕਰੋੜ ਰੁਪਈਆ, ਕਿਸਾਨਾਂ ਦਾ ਕਿਉਂ ਨਹੀਂ?
ਕਿਸਾਨਾਂ ਦਾ ਵੀ ਹੋਣਾ ਚਾਹੀਦਾ। ਵੈਸੇ ਉਹ ਤੁਹਾਡੇ ਖਾਤੇ 'ਚ ਕਹਿੰਦੇ ਭੇਜਦੇ ਆ, ਕਿੰਨੇ ਪੈਸੇ ਭੇਜਦੇ?
ਨਹੀਂ,
ਦੋ ਹਜ਼ਾਰ ਰੁਪਏ।
ਉਹ ਦੋ ਹਜ਼ਾਰ ਰੁਪਈਆ, ਉਹ ਤਾਂ ਕੋਈ ਐਡਾ ਐਵੇਂ ਨਹੀਂ ਕਰਦਾ।
ਅੱਛਾ, ਠੀਕ,
ਹਾਂਜੀ, ਛੇ ਹਜ਼ਾਰ ਰੁਪਏ ਸਾਲ ਦਾ ਆਉਂਦਾ ਜੀ ਉਹ ਖਾਤੇ
ਉਹ ਤਾਂ
ਠੀਕ ਹੈ।
'ਤੇ ਜਿਹੜਾ।
ਜੋ ਪਾਲਿਸੀਆਂ ਕਿਸਾਨਾਂ ਕਿਸ ਕਿਸ
ਉਹ ਹਰੇਕ ਦੇ ਨਹੀਂ ਆਉਂਦਾ, ਉਹ ਵਿਰਲੇ ਹੀ ਹੈ।
ਉਹ ਬਹੁਤ ਘੱਟ ਨੇ ਜਿਨ੍ਹਾਂ ਦੇ ਖਾਤਿਆਂ 'ਚ ਆਉਂਦਾ, ਉਹ ਹਰ ਇੱਕ ਦੇ ਨਹੀਂ ਆ ਰਿਹਾ, ਉਹ ਹਰ ਇੱਕ ਕਿਸਾਨ ਦੇ ਨਹੀਂ ਆਉਂਦਾ।
ਅੱਛਾ, ਠੀਕ ਹੈ।
ਹਾਂਜੀ, ਜਿਹੜਾ ਬਿਜਲੀ ਬਿੱਲ ਵੀਹ ਸੌ ਵੀਹ ਸੀਗਾ, ਉਹ ਪਿਛਲੇ ਦਰਵਾਜ਼ੇ ਰਾਹੀਂ ਲਾਗੂ ਕੀਤਾ ਜਾ ਰਿਹਾ, ਜਿਹਦੇ ਵਿੱਚ ਕਿ ਹੁਣ ਚਿੱਪ ਵਾਲੇ ਮੀਟਰ ਵੀ ਆਉਂਦੇ ਨੇ, ਉਹ ਪਿੰਡ ਪਿੰਡ ਲਗਾਏ ਜਾ ਰਹੇ ਨੇ।
ਹੂੰ
ਉਦੋਂ ਤਿੰਨ ਬਿੱਲਾਂ ਦੇ ਨਾਲ ਇਹ ਵੀ ਕਿਹਾ ਗਿਆ ਸੀ ਕਿ ਇਹ ਵੀ ਅਸੀਂ ਰੱਦ ਕਰਾਂਗੇ, ਉਹ ਕਿਉਂ ਨਹੀਂ ਕੀਤਾ ਗਿਆ?
ਜਿੱਥੇ ਕਿਤੇ ਜ਼ਿਆਦਤੀ ਹੋਈ ਹੈ, ਉਹ ਤੁਸੀਂ ਮੈਨੂੰ ਲਿਖ ਕੇ ਦੇ ਦੇਣਾ। ਤੁਸੀਂ ਦੋ ਚਾਰ ਬੰਦੇ ਮੇਰੇ ਨਾਲ ਚੱਲ ਜਾਣਾ। ਮੈਂ ਇੰਨਾ ਜ਼ਰੂਰ ਕਰ ਸਕਦਾ, ਜਿੰਨਾ ਤੁਹਾਨੂੰ ਉਲਾਮਾ ਹੈ ਉਹਦੇ ਸਾਹਮਣੇ ਲਿਜਾ ਕੇ ਬਿਠਾ ਦਾਂ। ਇੰਨੀ ਜੋਗਾ ਮੈਂ ਅਜੇ ਨਹੀਂ ਹੋਇਆ ਕਿ ਮੈਂ ਉਸ ਨੂੰ ਕਾਨੂੰਨ ਬਣਾ ਲਵਾਂ ਜਾਂ ਢਾਹ ਦੇਵਾਂ।
ਨਹੀਂ ਜੀ, ਸੱਤਾ ਜਾਂ ਤੁਸੀਂ ਉਸ ਪਾਵਰ ਦੇ ਤੁਸੀਂ ਹਿੱਸਾ ਹੋ।
ਪਾਵਰ ਦਾ ਮੈਂ ਹਿੱਸਾ ਹਾਂ, ਪਰ ਉਸ ਉਹਦੇ ਵਿੱਚ ਨਹੀਂ ਨਾਲ ਲੈ ਕੇ ਜਾਵਾਂਗਾ।
ਹਾਂ, ਹਿੱਸਾ ਸੁਪਰੀਮੋ ਆ ਪਾਵਰ।
ਪਾਵਰ ਦਾ ਹਿੱਸਾ ਤਦੇ ਮੈਂ ਫਟਾਫਟ ਲਿਜਾ ਸਕਦਾ।
ਹਾਂ,
ਇਹ ਇਹਦੇ ਵਿੱਚ ਸਾਰੇ ਦੇ ਦਿੱਤੇ, ਇਹਦੇ ਵਿੱਚ ਸਾਰੇ ਹੀ ਦੇ ਦਿੱਤੇ ਆ।
ਹਾਂਜੀ ਹਾਂਜੀ, ਠੀਕ ਹੈ ਜੀ।
ਜਦੋਂ ਵੀ ਕੋਈ ਕਾਨੂੰਨ ਬਣਾਉਣੇ, ਕਿਸਾਨਾਂ ਨੂੰ ਵਿੱਚ ਕਿਉਂ ਨਹੀਂ ਲਿਆ ਜਾਂਦਾ?
ਉਹਨਾਂ ਨੇ ਇਹ ਸੋਚ ਲਿਆ ਕਿ ਆ ਜਿਹੜੇ ਹਜ਼ਾਰਾਂ ਏਕੜ ਵੀ ਇਹਨਾਂ ਦੇ ਵਜ਼ੀਰ ਵੀ ਬਣੇ, ਸੀਐਮ ਵੀ ਆ, ਇਹ ਕਿਸਾਨ ਹੀ ਆ। ਜੇ ਇਹ ਅੱਛਾ ਸੁਣੋ, ਪੰਜਾਬੀਆਂ ਦੀ ਨਹੀਂ ਮੈਂ ਕੱਲਿਆਂ ਦੀ ਗੱਲ ਕਰਦਾ, ਯੂਪੀ ਦੇ ਕਿਸਾਨ ਵੀ ਵਜ਼ੀਰ ਆ, ਸੀਐਮ ਵੀ ਆ, ਕਈ ਸਟੇਟਾਂ ਦੇ।
ਕਿਸਾਨ ਬਹੁਤ ਤਰ੍ਹਾਂ ਦੇ ਜੀ, ਕਿਸੇ ਕੋਲੇ ਇੱਕ ਮਰਲਾ।
ਜੇ ਗਿਣੋਗੇ ਤੇ ਸਭ ਤੋਂ ਜ਼ਿਆਦਾ ਉਹੋ ਹੀ ਆ ਜਿਹੜੇ ਜ਼ਿਮੀਂਦਾਰ ਆ। ਆ ਮੈਂ ਗਰੀਬ ਗੁਰਬਿਆਂ ਚ ਤਾਂ ਮੈਂ ਇਕੱਲਾ ਹੀ ਆ ਹਿੰਦੁਸਤਾਨ 'ਚ। ਆ ਜਿਹੜੀ ਮੇਰੀ ਕਾਸਟ ਹੈ ਨਾ, ਇਹ 'ਚੋਂ ਕੋਈ ਬਣਿਆ ਨਹੀਂ। ਬੂਟਾ ਸੋ ਖਰੇ ਪਹਿਲਾਂ ਸਦੀਆਂ 'ਚ ਬਣਿਆ ਸੀ ਆ ਤੁਹਾਡਾ ਭਰਾ, ਤੇ ਬਾਕੀ ਉਹੀ ਹੀ ਕਾਸਟਾਂ ਜਿਹੜੇ ਜਿਨ੍ਹਾਂ ਦੀਆਂ ਜ਼ਮੀਨਾਂ, ਉਦੋਂ ਸੰਘੀ ਘੁੱਟ ਦੇਣੇ ਇਹ ਕਿ ਆ ਸਾਨੂੰ ਮਾਰਨ ਲੱਗਾ। ਉਹ ਤੁਸੀਂ ਆਪ ਜ਼ਮੀਨਾਂ ਨੂੰ ਸਮਝ। ਹਾਂ, ਗਾਣਿਆਂ ਗਵਈਆਂ ਦੇ ਖਿਲਾਫ ਬਿੱਲ ਬਣੇ, ਮੈਂ ਤਾਂ ਉੱਥੇ ਉੱਥੇ ਛੱਡ ਦਊਂਗਾ। ਮੈਂ ਕਿਹਾ ਨੋ, ਇਹ ਮੇਰੀ ਬਰਾਦਰੀ ਦੇ ਖਿਲਾਫ। ਇਸ ਤਰ੍ਹਾਂ ਬ੍ਰਦਰ ਹੌਲੀ ਹੌਲੀ ਮੈਂ ਖੇਤੀਬਾੜੀ ਜਾਂ ਕਿਸਾਨਾਂ ਦੇ ਹੱਕ 'ਚ ਤਾਂ ਮੈਂ ਤਾਂ ਬੋਲਦਾ ਕਿ ਆਪਣਾ ਰਿਸ਼ਤਾ ਬੜਾ ਗਹਿਰਾ ਆ। ਮੈਂ ਕੰਮ ਕਰਦਾ ਹੁੰਦਾ ਸੀ, ਮੇਰੇ ਫਾਦਰ ਸਾਹਿਬ, ਮੇਰੇ ਪਿਤਾ ਜੀ ਅਰਜਨ ਸਿੰਘ, ਸ਼ਫੀਪੁਰ ਕਿਹੜਾ ਦੂਰ ਹੈ, ਪੁੱਛ ਲਿਓ।
ਹਾਂਜੀ ਹਾਂਜੀ, ਪਤਾ।
ਅਸੀਂ ਉੱਥੇ ਤੁਹਾਡੇ ਲਈ ਕੰਮ ਕਰਦੇ ਰਹੇ ਹਾਂ, ਜੱਦੀ ਪੁਸ਼ਤੀ, ਰੌਲਾ ਕੋਈ ਨਹੀਂ। ਮੈਂ ਉਹ ਅਹਿਸਾਨ ਫਰਾਮੋਸ਼ ਆਦਮੀ ਨਹੀਂਗਾ ਕਿ ਅੱਜ ਐਮਪੀ ਬਣ ਗਿਆ ਮੈਂ ਤੁਹਾਡੇ ਖਿਲਾਫ ਹੋ ਜਾ। ਦੁੱਕੀ ਦੁੱਕੀ ਦੇ ਬੰਦੇ ਦਿੱਲੀ ਬਣ ਕੇ ਆਪਣੇ ਲੋਕਾਂ ਦੇ ਖਿਲਾਫ ਬੋਲਣ ਲੱਗ ਪੈਂਦੇ। ਮੈਂ ਨਹੀਂ ਜੋ ਬੋਲਣਾ, ਭਾਵੇਂ ਮੈਨੂੰ ਕੁਝ ਮਿਲੇ ਤੇ ਭਾਵੇਂ ਨਾ ਮਿਲੇ।
ਤੁਸੀਂ ਕਿਸਾਨਾਂ ਨਾਲ ਗੱਲ ਕਰਨ ਤੋਂ ਕਿਉਂ ਭੱਜ ਰਹੇ ਹੋ? ਕਿੰਨੇ ਦਿਨ ਹੋ ਗਏ ਆ ਕਿਸਾਨ ਮਗਰ ਮਗਰ, ਤੁਸੀਂ ਅੱਗੇ ਅੱਗੇ, ਕਿਸਾਨ ਮਗਰ ਮਗਰ। ਅੱਜ ਵੀ ਤੁਸੀਂ ਖੜ ਕੇ ਗੱਲ ਕਰ ਰਹੇ ਹੋ, ਅਸੀਂ ਕੋਈ ਗਲਤ ਸ਼ਬਦਾਵਲੀ ਵਰਤੀ?
ਉਹ ਗੱਲ ਸੁਣੋ ਭਰਾ ਮੇਰਿਆ, ਬੰਦਾ ਡਰੇ ਰੱਬ ਕੋਲੋਂ।
ਤੁਸੀਂ ਦੱਸੋ।
ਰੱਬ ਡਰੇ ਜੱਟਾਂ ਕੋਲੋਂ, ਜੱਟ ਇਕੱਲੇ ਪਟਵਾਰੀ ਤੋਂ ਡਰਦੇ, ਹੰਸਰਾਜ ਤੋਂ ਨਹੀਂ ਡਰਦੇ।
ਨਹੀਂ ਜੀ,
ਮੇਰੀ ਗੱਲ ਸੁਣ ਲਓ, ਜੇ ਤੁਸੀਂ ਐਦਾਂ ਅੱਗੇ ਆ ਜਾਂਦੇ ਤੇ ਗੱਲ ਹੀ ਨਹੀਂ ਸੀ ਬਦਲੀ।
ਨਹੀਂ, ਅਸੀਂ ਤੇ ਧਰਮਕੋਟ ਵੀ ਜਾਇਆ ਸੀ।
ਤੁਸੀਂ ਨਹੀਂ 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 ਮੈਂ ਕਿਹਾ ਸੀ ਉੱਥੇ ਫਰੀਦਕੋਟ, ਮੈਂ ਕਿਹਾ ਪੰਜ ਬੰਦੇ ਆ ਜਾਓ, ਗਨਮੈਨਾਂ ਤੋਂ ਬਿਨਾਂ ਮੈਂ ਬੈਠੂਗਾ, ਮੈਂ ਇਕੱਲਾ ਹੀ ਹੁਣ, ਤੁਸੀਂ ਪੰਜ ਆ ਜਾਓ। ਤੇ ਉੱਥੇ ਡਾਂਗਾ ਡੂੰਗੇ ਵਾਵਾ ਤੁਸੀਂ ਵਰਾਉਣ ਲੱਗ ਪਏ। ਤੁਹਾਨੂੰ ਪਤਾ ਉਹ ਜਿਹੜੀ ਸ਼ੀਸ਼ੇ ਤੇ ਵੱਜਦੀ, ਉਹ ਮੈਨੂੰ ਲੱਗਦਾ ਮੇਰੇ ਮੋਰਾਂ ਤੇ ਵੱਜ ਰਹੀ ਵੱਜੀਆਂ।
ਨਹੀਂ ਨਹੀਂ ਨਹੀਂ, ਸਾਡੇ 'ਚ ਕੋਈ ਵੀ,
ਵੀਡੀਓ ਦੇਖ ਲਓ, ਵੀਡੀਓ ਦੇਖ ਲਓ,
ਸਾਡੇ ਜੀ
ਮੈਂ ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ।
ਉਹ ਧੱਫੇ ਮਾਰ ਰਹੇ ਸੀ ਇੱਧਰ।
ਨਹੀਂ, ਜੇ ਤੁਸੀਂ ਦੇਖੋ, ਅੱਜ ਅਸੀਂ ਤੁਹਾਡੇ ਕੋਲ ਆਏ ਸਰ,
ਹੁਣ ਮੈਂ ਕੋਈ ਮੈਂ ਕੋਈ ਬ੍ਰਦਰ ਕੋਈ ਗਿਰਦਾਵਰ ਤਾਂ ਹੈ ਨਹੀਂ, ਦਾਰਾ ਸੋ ਤਾਂ ਹੈ ਨਹੀਂਗਾ ਨਾ, ਮੈਂ ਉਹ ਜੀਦਾਰ ਆ ਜਿਹੜੇ ਪਹਿਲੇ ਹੁੰਦੇ ਸੀ ਜੱਗੇ ਜੁੱਗੇ ਹੋਣੀ। ਮੈਂ ਤਾਂ ਵਿਚਾਰਾ ਸ਼ਰਰੇ ਦਾ ਜਾਨਵਰ,
ਨਹੀਂ ਠੀਕ, ਅੱਜ ਵੀ ਤੁਹਾਡੇ ਕੋਲ ਆਏ ਅਸੀਂ, ਅਸੀਂ ਕੋਈ
ਡਰ ਜਾਂਦਾ ਮੈਂ ਤੁਹਾਡੀਆਂ ਨਹਿਰੀਆਂ ਜਿਹੀਆਂ ਅੱਖਾਂ ਦੇਖ ਕੇ। ਮੈਂ ਕਿਹਾ ਚਲੋ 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 ਚਲੋ, ਜੋ ਮੇਰੇ ਕੋਲ ਹੁੰਦਾ ਮੈਂ ਨਹੀਂ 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 ਮੈਂ ਹਸਾਉਣਾ ਹੈ ਤੁਹਾਨੂੰ।
ਨਹੀਂ ਕਿਸਾਨ ਇਦਾਂ ਦੇ ਨਹੀਂ ਜਿੱਦਾਂ ਤੁਸੀਂ ਜਿੱਦਾਂ ਦੀ ਤਸਵੀਰ ਤੁਹਾਡੇ ਸਾਹਮਣੇ ਪੇਸ਼ ਕੀਤੀ ਜਾ ਰਹੀ ਹੈ।
ਮੈਨੂੰ ਮੇਰੇ ਤੋਂ ਜ਼ਿਆਦਾ ਕੌਣ ਕਿਸਾਨਾਂ ਨੂੰ ਸਮਝਦਾ?
ਨਹੀਂ, ਮੈਂ ਸਮਝ ਗਿਆ ਜੀ, ਬਿਲਕੁਲ।
ਮੇਰਾ ਧਰਮ ਦਾ ਭਾਈ ਸਤਨਾਮ ਸਿੰਘ ਗਿੱਲ, ਜਿਹਨੇ ਮੇਰਾ ਪਹਿਲਾ ਰਿਕਾਰਡ ਬਣਾਇਆ। ਮੇਰੇ ਵਰਗੇ ਗਾਣੇ ਉਦੋਂ ਚੱਲਦੇ ਹੀ ਨਹੀਂ ਸੀ। ਮੈਨੂੰ ਕਹਿੰਦੇ ਲੁਧਿਆਣੇ ਉੱਥੇ ਚਵਾਰਾ ਪਾ ਲਾ ਤੇ ਇੱਕ ਬੀਬੀ ਜੀ ਨਾਲ ਸੈੱਟ ਬਣਾ, ਦੁਗਾਣੇ ਗਾਇਆ ਕਰ ਜੇ ਰੋਟੀ ਖਾਣੀ। ਮੈਂ ਕਿਹਾ ਭੁੱਖਾ ਰਹਿ ਲੂੰ, ਗਾਉਣਾ ਮੈਂ ਇਕੱਲੇ ਨਹੀਂ ਆ। ਫੇਰ ਮੈਂ ਰਿਕਾਰਡ ਬਣਾ ਲਿਆ, ਐਚ ਐਮ ਵੀ ਨੇ ਰਿਲੀਜ਼ ਨਹੀਂ ਸੀ ਕਰਦੇ। ਉਹ ਜੱਟਾਂ ਦਾ ਮੁੰਡਾ ਸਤਨਾਮ ਸਿੰਘ ਗਿੱਲ ਗਿਆ, ਕਹਿੰਦਾ ਓਏ ਦੋਸਤ ਹੈ ਮੇਰਾ, ਬਲੈਂਕ ਚੈੱਕ ਮੈਂ ਦੇ ਰਿਹਾ ਕੰਪਨੀ ਨੂੰ, ਫਟਾਫਟ ਰਿਲੀਜ਼ ਕਰੋ। ਜਿਹੜਾ ਪਹਿਲਾ ਰਿਕਾਰਡ ਹੈ ਉਹਦੇ ਪਿੱਛੇ ਦੇਖਿਓ ਕੋਲੈਬੋਰੇਸ਼ਨ ਵਿਦ ਗਿੱਲ ਕੋ। ਉਹ ਯਾਰ ਮੈਨੂੰ ਪਤਾ ਸਾਰਾ, ਮੈਂ ਤਾਂ ਤੁਹਾਨੂੰ ਹਸਾਉਂਦਾ ਰਹਿੰਦਾ ਕਿ ਥੋੜਾ ਜਿਹਾ ਨਰਮ ਹੋ। ਜਿੱਥੇ ਮੈਨੂੰ ਬੁਲਾਓਗੇ, ਜਿੱਥੇ ਬੁਲਾਓਗੇ ਮੈਂ ਹਾਜ਼ਰ ਹਾਂ ਐਦਾਂ, ਪਰ ਐ ਸ਼ਕਲ ਚਾਹੋ।
ਸਾਡਾ ਇਹ ਸਵਾਲਨਾਮਾ ਹੈ, ਸਾਡਾ ਇਹ ਸਵਾਲਨਾਮਾ, ਇਹਨੂੰ ਰੱਖ ਕੇ ਤੁਸੀਂ ਪੜ੍ਹਿਓ ਜੀ ਧਿਆਨ ਨਾਲ, ਜਿਹੜੀਆਂ ਕੋਈ ਸਾਡੀਆਂ ਰਹਿ ਗਈਆਂ ਮੰਗਾਂ ਉਹਨਾਂ ਤੇ ਗੌਰ ਕਰਿਓ। ਇਹ
ਇਹ ਇਹ
ਇਹ
ਸੇਮ ਆ, ਬਿਲਕੁਲ
ਸੇਮ
ਸਰ ਸੇਮ ਸੇਮ ਹੈ।
ਸੇਮ ਆ ਸਰ। ਹਾਂਜੀ,
ਤੇ ਤੁਸੀਂ ਇੱਕ ਸੁਨੇਹਾ ਦੇ ਦਿਓ, ਤੁਸੀਂ ਕੋ ਜਦੋਂ ਅਸੀਂ ਬੁਲਾਵਾਂਗੇ ਉਹ ਆਏਗਾ ਤੇ ਉਹਨੂੰ ਥੋੜਾ ਜਿਹਾ
ਅਸੀਂ ਸਰ ਇੱਕ ਗੱਲ ਚਾਹੁੰਦੇ ਆ ਕਿ ਜਿੱਦਾਂ ਮੋਗੇ ਦੇ ਵਿੱਚ ਤੁਸੀਂ ਆਉਨੇ ਆ ਜੀ।
ਦੇਖੋ ਸਵਾ ਇੱਕ ਅਪੀਲ ਤੇ ਕਰ ਦਿਓ ਕਿ ਕਿਸੇ ਨਾ ਕਿਸੇ ਤੇ ਤਾਂ ਯਕੀਨ ਕਰਨਾ ਹੀ ਪਊਗਾ। ਮੈਂ ਜੋ ਸਹੁੰ ਗੁਰੂ ਦੀ ਕਹਿ ਕੇ ਕਹਿੰਦਾ ਕਿ ਮੈਂ ਧੋਖਾ ਨਹੀਂ ਕਰਾਂਗਾ ਪੰਜਾਬ ਨਾਲ, ਇੱਕ ਬੰਦਾ ਨਹੀਂ ਤੁਸੀਂ ਜਿਤਾ ਸਕਦੇ। ਜੇ ਮੈਂ ਇੱਥੋਂ ਹਿੱਲ ਜਾਵਾਂ, ਤੁਹਾਡੀਆਂ ਗੱਲਾਂ ਨਾ ਕਰਾਂ, ਉਦੋਂ ਛਿੱਤਰ ਮਾਰ ਕੇ ਭਜਾ ਦੇ।
ਮਾੜੀ ਕਰਕੇ ਰੱਖੇ ਮੇਰੇ ਨਾਲ ਪੈ।
ਤੁਸੀਂ ਤਾਂ ਕਿਸੇ ਨੂੰ ਵੀ ਭਜਾ ਸਕਦੇ, ਮੈਨੂੰ ਪਤਾ, ਤੇ ਮੈਂ ਵੀ ਭੱਜ ਜਾਊਂਗਾ। ਮੈਂ ਭੱਜਣ ਵਾਲਾ ਹੈ ਹੀ ਨਹੀਂ ਨਾ, ਡਰਪੋਕ ਨਹੀਂ ਗਾ ਮੈਂ, ਉਹ ਟਕਰਾਓ ਤੋਂ ਮੈਂ ਡਰਦਾ ਬਹੁਤ ਹਾਂ।
ਤਾਂ ਹੰਸ ਜੀ, ਕਿਸ ਤਰੀਕੇ ਦਾ ਰਿਹਾ ਅੱਜ ਪੂਰਾ ਜੀ? ਕਿਸਾਨ ਤੁਹਾਡੇ ਕੋਈ ਚੱਲ ਪੈਂਦਾ ਪਹਿਲਾਂ ਲਗਾਤਾਰ ਵਿਰੋਧ ਹੈ,
ਮੈਂ ਕਹਿੰਦਾ ਸ਼ੁਕਰ ਹੈ ਤੇਰਾ ਬਾਜਾਂ ਵਾਲਾ ਬਾਪੂ, ਐਸ ਸ਼ਕਲ 'ਚ ਕਿਤੇ ਪਹਿਲਾਂ ਹੀ ਗੱਲ ਹੋ ਜਾਂਦੀ ਤੇ।
ਮਿਹਨਤ ਰਾਜ ਮਿਹਨਤ ਤੋਂ ਹੁਣ ਥੋੜਾ ਲੱਗਦਾ ਕਿ ਹੰਸ ਵੱਲ ਵਧ ਰਹੇ ਆ।
ਨਹੀਂ ਨਹੀਂ, ਮਿਹਨਤ ਰਾਜ ਮਿਹਨਤ ਉਹ ਕਿਸੇ ਹੋਰ ਸੈਂਸ ਵਿੱਚ।